ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ। ਪੰਜਾਬ ਸਕੂਲ ਸਿੱਖਿਆ ਬੋਰਡ ਮੋਹਾਲੀ ਨੇ ਅੱਜ ਦਸਵੀਂ ਦੇ ਨਤੀਜਿਆਂ ਦਾ ਐਲਾਨ ਕਰ ਦਿੱਤਾ ਹੈ, ਜਿਨ੍ਹਾਂ ਵਿੱਚ ਲੁਧਿਆਣਾ ਤੇਜਾ ਸਿੰਘ ਸੁਤੰਤਰ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਦੇ ਦੋ ਬੱਚੀਆਂ ਅਦਿਤੀ ਅਤੇ ਅਲੀਸ਼ਾ ਨੇ ਕ੍ਰਮਵਾਰ ਪਹਿਲਾ ਤੇ ਦੂਜਾ ਸਥਾਨ ਹਾਸਿਲ ਕੀਤੇ ਨੇ। ਅਦਿਤੀ ਨੇ ਛੇ ਸੌ ਪੰਜਾਹ ਵਿੱਚੋਂ ਛੇ ਸੌ ਪੰਜਾਹ ਅੰਕ ਤੇ ਅਲੀਸ਼ਾ ਨੇ ਛੇ ਸੌ ਪੰਜਾਹ ਵਿੱਚੋਂ ਛੇ ਸੌ ਪੰਤਾਲੀ ਅੰਕ ਪ੍ਰਾਪਤ ਕੀਤੇ ਨੇ। ਇਸ ਮੌਕੇ ਸਕੂਲ ਦੇ ਵਿੱਚ ਜਸ਼ਨ ਮਨਾਇਆ ਗਿਆ। ਸਕੂਲ ਵਿੱਚ ਵਿਦਿਆਰਥੀਆਂ ਨੇ ਭੰਗੜੇ ਪਾਏ ਤੇ ਇਸ ਮੌਕੇ ਦੋਨਾਂ ਬੱਚੀਆਂ ਨੇ ਕਿਹਾ ਕਿ ਇਸ ਤੋਂ ਬਾਅਦ ਉਹ ਅੱਗੇ ਪੜ੍ਹਾਈ ਕਰਕੇ ਡਾਕਟਰ ਬਣਨਾ ਚਾਹੁੰਦੀਆਂ ਹਨ ਤੇ ਨਾਲ ਹੀ ਉਹਨਾਂ ਦੇ ਮਾਤਾ-ਪਿਤਾ ਵੀ ਖੁਸ਼ ਦਿਖਾਈ ਦਿੱਤੇ। ਸਕੂਲ ਵਿੱਚ ਪੜ੍ਹਾਉਣ ਵਾਲੇ ਅਧਿਆਪਕ ਵੀ ਇਸ ਗੱਲ ਤੇ ਕਾਫੀ ਮਾਣ ਮਹਿਸੂਸ ਕਰ ਰਹੇ ਹਨ। ਪੇਸ਼ ਹੈ ਮੌਕੇ ਦੀ ਪੂਰੀ ਰਿਪੋਰਟ।
ਅਦਿਤੀ, ਫਸਟ ਪੋਜੀਸ਼ਨ।
ਫਸਟ ਪੋਜੀਸ਼ਨ ਆਈ ਆ। ਇਹ ਕੀ ਕਹਿਣਾ ਚਾਹੋਗੇ ਆਪਣੇ ਪ੍ਰਿੰਸੀਪਲ ਨੂੰ, ਕਿਉਂਕਿ ਨਾਮ ਰੋਸ਼ਨ ਕੀਤਾ, ਔਰ ਮਾਪਿਆਂ ਨੂੰ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਸਾਰਿਆਂ ਨੂੰ thank you ਬਹੁਤ ਵੱਡਾ, ਉਹਨਾਂ ਦੇ ਕਾਰਨ ਹੀ ਅੱਜ ਮੈਂ ਇੱਥੇ ਹੈਗੀ ਹਾਂ ਤੇ ਬਹੁਤ ਜ਼ਿਆਦਾ ਖੁਸ਼ੀ।
ਫਿਊਚਰ ਦੇ ਵਿੱਚ ਕੀ ਸੋਚਿਆ, ਕੀ ਬਣਨਾ ਮੈਂ?
ਡਾਕਟਰ ਬਣਨਾ।
ਡਾਕਟਰ ਬਣਨਾ।
ਅੱਛਾ, ਕਿੰਨੀ ਕੁ ਮਿਹਨਤ ਲੱਗਦੀ ਸੀ, ਕਿੰਨਾ ਕੁ ਟਾਈਮ ਪੜ੍ਹਦੇ ਸੀ ਤੁਸੀਂ, ਪੜ੍ਹਾਈ ਨੂੰ ਕਿੰਨਾ ਸਮਾਂ ਦਿੰਦੇ ਸੀ?
ਇੱਕ ਵਾਰ ਜਾਂਦਾ ਸੀ ਜਾਂ ਪੂਰੀ ਰਾਤ ਕਦੇ ਕਦੇ ਲਾਉਂਦੇ ਸੀ, ਸਿਲੇਬਸ ਦੇ ਅਕੋਰਡਿੰਗ ਸੀ।
ਆਇਆ, ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ੀ ਦਾ ਮਾਹੌਲ ਹੈ ਜੀ, ਬਹੁਤ ਖੁਸ਼ੀ ਹੋ ਰਹੀ ਹੈ ਵੀ ਕਿ ਸਾਡੇ ਬੱਚੇ ਇਹਨਾਂ ਨੇ ਪੁਰਾਣੀ ਪਿਰਤ ਸਕੂਲ ਦੀ ਜਿਹੜੀ ਹੈਗੀ ਆ ਉਹਨੂੰ ਮੇਨਟੇਨ ਰੱਖਿਆ, ਕਿਉਂਕਿ ਪੰਜਾਬ ਚੋਂ ਫਸਟ ਤੇ ਪੰਜਾਬ ਚੋਂ ਸੈਕੰਡ ਦੋਨੋਂ ਬੱਚੇ ਤੇਜਾ ਸਿੰਘ ਸੁਤੰਤਰ ਸਕੂਲ ਦੇ ਨੇ। ਇਹਦੇ ਨਾਲ ਬੱਚਿਆਂ ਦੀ ਮਿਹਨਤ, ਵਿਦਿਆਰਥੀ ਆਪਣੇ ਪੇਰੈਂਟਸ ਦੀ ਮਿਹਨਤ ਤੇ ਟੀਚਰਸ ਦੀ ਮਿਹਨਤ ਜਿਹੜੀ ਹੈਗੀ ਆ ਉਹ ਫਲ ਲੈ ਕੇ ਆਈ।
ਬੱਚਿਆਂ ਦਾ ਕੀ ਨਾਮ ਹੈ, ਕਿਹੜੀ ਕਲਾਸ ਵਿੱਚ, ਕੀ ਪੋਜੀਸ਼ਨ ਹੈ, ਪੋਜੀਸ਼ਨ ਕੀ ਹੈ ਬੱਚਿਆਂ ਦੀ?
ਅਦਿੱਤੀ ਲੜਕੀ ਹੈ ਜਿਹਦਾ ਜਿਹਦੀ ਪੰਜਾਬ ਚੋਂ ਫਸਟ ਪੋਜੀਸ਼ਨ ਆ, ਛੇ ਸੌ ਪੰਜਾਹ ਚੋਂ ਛੇ ਸੌ ਪੰਜਾਹ ਨੰਬਰ ਲੈ ਕੇ, ਤੇ ਦੂਸਰੇ ਨੰਬਰ ਤੇ ਜਿਹੜਾ ਬੱਚਾ ਰਿਹਾ ਉਹ ਅਲੀਸ਼ਾ, ਜਿਹਨੇ ਛੇ ਸੌ ਪੰਤਾਲੀ ਨੰਬਰ ਛੇ ਸੌ ਪੰਜਾਹ ਦੇ ਵਿੱਚੋਂ ਮਾਰਕਸ ਲਏ ਨੇ। ਤੇ
ਗੱਲ ਕਰੀਏ, ਬੱਚੇ ਕਾਫੀ ਅੱਗੇ ਟੋਪਰ ਆਉਂਦੇ ਇਸ ਸਕੂਲ ਦੇ।
ਹਾਂਜੀ।
ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ?
ਬਹੁਤ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ, ਕਿਉਂਕਿ ਕਿਸੇ ਵੀ ਪਿਰਤ ਤੇ ਕਿਸੇ ਬੁਲੰਦੀ ਤੇ ਪਹੁੰਚਣਾ ਸੌਖਾ ਕੰਮ ਹੁੰਦਾ ਤੇ ਉਸ ਬੁਲੰਦੀ ਨੂੰ ਮੇਨਟੇਨ ਰੱਖਣਾ ਬਹੁਤ ਔਖਾ ਕੰਮ ਹੁੰਦਾ। ਕਾਇਮ ਅਸੀਂ ਰੱਖ ਪਾਏ ਹਾਂ, ਇਸ ਕਰਕੇ ਪਰਮਾਤਮਾ ਦਾ ਮੈਂ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ।
ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ। ਪੰਜਾਬ ਸਕੂਲ ਸਿੱਖਿਆ ਬੋਰਡ ਮੋਹਾਲੀ ਨੇ ਅੱਜ ਦਸਵੀਂ ਦੇ ਨਤੀਜਿਆਂ ਦਾ ਐਲਾਨ ਕਰ ਦਿੱਤਾ ਹੈ, ਜਿਨ੍ਹਾਂ ਵਿੱਚ ਲੁਧਿਆਣਾ ਤੇਜਾ ਸਿੰਘ ਸੁਤੰਤਰ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਦੇ ਦੋ ਬੱਚੀਆਂ ਅਦਿਤੀ ਅਤੇ ਅਲੀਸ਼ਾ ਨੇ ਕ੍ਰਮਵਾਰ ਪਹਿਲਾ ਤੇ ਦੂਜਾ ਸਥਾਨ ਹਾਸਿਲ ਕੀਤੇ ਨੇ। ਅਦਿਤੀ ਨੇ ਛੇ ਸੌ ਪੰਜਾਹ ਵਿੱਚੋਂ ਛੇ ਸੌ ਪੰਜਾਹ ਅੰਕ ਤੇ ਅਲੀਸ਼ਾ ਨੇ ਛੇ ਸੌ ਪੰਜਾਹ ਵਿੱਚੋਂ ਛੇ ਸੌ ਪੰਤਾਲੀ ਅੰਕ ਪ੍ਰਾਪਤ ਕੀਤੇ ਨੇ। ਇਸ ਮੌਕੇ ਸਕੂਲ ਦੇ ਵਿੱਚ ਜਸ਼ਨ ਮਨਾਇਆ ਗਿਆ। ਸਕੂਲ ਵਿੱਚ ਵਿਦਿਆਰਥੀਆਂ ਨੇ ਭੰਗੜੇ ਪਾਏ ਤੇ ਇਸ ਮੌਕੇ ਦੋਨਾਂ ਬੱਚੀਆਂ ਨੇ ਕਿਹਾ ਕਿ ਇਸ ਤੋਂ ਬਾਅਦ ਉਹ ਅੱਗੇ ਪੜ੍ਹਾਈ ਕਰਕੇ ਡਾਕਟਰ ਬਣਨਾ ਚਾਹੁੰਦੀਆਂ ਹਨ ਤੇ ਨਾਲ ਹੀ ਉਹਨਾਂ ਦੇ ਮਾਤਾ-ਪਿਤਾ ਵੀ ਖੁਸ਼ ਦਿਖਾਈ ਦਿੱਤੇ। ਸਕੂਲ ਵਿੱਚ ਪੜ੍ਹਾਉਣ ਵਾਲੇ ਅਧਿਆਪਕ ਵੀ ਇਸ ਗੱਲ ਤੇ ਕਾਫੀ ਮਾਣ ਮਹਿਸੂਸ ਕਰ ਰਹੇ ਹਨ। ਪੇਸ਼ ਹੈ ਮੌਕੇ ਦੀ ਪੂਰੀ ਰਿਪੋਰਟ।
ਅਦਿਤੀ, ਫਸਟ ਪੋਜੀਸ਼ਨ।
ਫਸਟ ਪੋਜੀਸ਼ਨ ਆਈ ਆ। ਇਹ ਕੀ ਕਹਿਣਾ ਚਾਹੋਗੇ ਆਪਣੇ ਪ੍ਰਿੰਸੀਪਲ ਨੂੰ, ਕਿਉਂਕਿ ਨਾਮ ਰੋਸ਼ਨ ਕੀਤਾ, ਔਰ ਮਾਪਿਆਂ ਨੂੰ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਸਾਰਿਆਂ ਨੂੰ thank you ਬਹੁਤ ਜ਼ਿਆਦਾ, ਉਹਨਾਂ ਦੇ ਕਾਰਨ ਹੀ ਅੱਜ ਮੈਂ ਇੱਥੇ ਹੈਗੀ ਹਾਂ ਤੇ ਬਹੁਤ ਜ਼ਿਆਦਾ ਖੁਸ਼ੀ।
ਫਿਊਚਰ ਦੇ ਵਿੱਚ ਕੀ ਸੋਚਿਆ, ਕੀ ਬਣਨਾ ਮੈਂ?
ਡਾਕਟਰ ਬਣਨਾ।
ਡਾਕਟਰ ਬਣਨਾ ਹੈ।
ਅੱਛਾ, ਕਿੰਨੀ ਕੁ ਮਿਹਨਤ ਲੱਗਦੀ ਸੀ, ਕਿੰਨਾ ਕੁ ਟਾਈਮ ਪੜ੍ਹਦੇ ਸੀ ਤੁਸੀਂ, ਪੜ੍ਹਾਈ ਨੂੰ ਕਿੰਨਾ ਸਮਾਂ ਦਿੰਦੇ ਸੀ?
ਇੱਕ ਵੱਜ ਜਾਂਦਾ ਸੀ ਜਾਂ ਪੂਰੀ ਰਾਤ ਕਦੇ ਕਦੇ ਲਾਉਂਦੇ ਸੀ, ਸਿਲੇਬਸ ਦੇ ਅਕੋਰਡਿੰਗ ਸੀ।
ਆਇਆ, ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ੀ ਦਾ ਮਾਹੌਲ ਹੈ ਜੀ, ਬਹੁਤ ਖੁਸ਼ੀ ਹੋ ਰਹੀ ਹੈ ਵੀ ਕਿ ਸਾਡੇ ਬੱਚੇ ਇਹਨਾਂ ਨੇ ਪੁਰਾਣੀ ਪਿਰਤ ਸਕੂਲ ਦੀ ਜਿਹੜੀ ਹੈਗੀ ਆ ਉਹਨੂੰ ਮੇਨਟੇਨ ਰੱਖਿਆ, ਕਿਉਂਕਿ ਪੰਜਾਬ ਚੋਂ ਫਸਟ ਤੇ ਪੰਜਾਬ ਚੋਂ ਸੈਕਿੰਡ ਦੋਨੋਂ ਬੱਚੇ ਤੇਜਾ ਸਿੰਘ ਸੁਤੰਤਰ ਸਕੂਲ ਦੇ ਨੇ। ਇਹਦੇ ਨਾਲ ਬੱਚਿਆਂ ਦੀ ਮਿਹਨਤ, ਵਿਦਿਆਰਥੀ ਆਪਣੇ ਪੇਰੈਂਟਸ ਦੀ ਮਿਹਨਤ ਤੇ ਟੀਚਰਸ ਦੀ ਮਿਹਨਤ ਜਿਹੜੀ ਹੈਗੀ ਆ ਉਹ ਫਲ ਲੈ ਕੇ ਆਈ।
ਬੱਚਿਆਂ ਦਾ ਕੀ ਨਾਮ ਹੈ, ਕਿਹੜੀ ਕਲਾਸ ਵਿੱਚ, ਕੀ ਪੋਜੀਸ਼ਨ ਹੈ, ਪੋਜੀਸ਼ਨ ਕੀ ਹੈ ਬੱਚਿਆਂ ਦੀ?
ਅਦਿੱਤੀ ਲੜਕੀ ਹੈ ਜਿਹਦਾ ਜਿਹਦੀ ਪੰਜਾਬ ਚੋਂ ਫਸਟ ਪੋਜੀਸ਼ਨ ਆ ਛੇ ਸੌ ਪੰਜਾਹ ਚੋਂ ਛੇ ਸੌ ਪੰਜਾਹ ਨੰਬਰ ਲੈ ਕੇ, ਤੇ ਦੂਸਰੇ ਨੰਬਰ ਤੇ ਜਿਹੜਾ ਬੱਚਾ ਰਿਹਾ ਉਹ ਅਲੀਸ਼ਾ, ਜਿਹਨੇ ਛੇ ਸੌ ਪੰਤਾਲੀ ਨੰਬਰ ਛੇ ਸੌ ਪੰਜਾਹ ਦੇ ਵਿੱਚੋਂ ਮਾਰਕਸ ਲਏ ਨੇ। ਤੇ
ਗੱਲ ਕਰੀਏ, ਬੱਚੇ ਕਾਫੀ ਅੱਗੇ ਟੋਪਰ ਆਉਂਦੇ ਇਸ ਸਕੂਲ ਦੇ।
ਹਾਂਜੀ।
ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ?
ਬਹੁਤ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ, ਕਿਉਂਕਿ ਕਿਸੇ ਵੀ ਪਿਰਤ ਤੇ ਕਿਸੇ ਬੁਲੰਦੀ ਤੇ ਪਹੁੰਚਣਾ ਸੌਖਾ ਕੰਮ ਹੁੰਦਾ ਤੇ ਉਸ ਬੁਲੰਦੀ ਨੂੰ ਮੇਨਟੇਨ ਰੱਖਣਾ ਬਹੁਤ ਔਖਾ ਕੰਮ ਹੁੰਦਾ। ਕਾਇਮ ਅਸੀਂ ਰੱਖ ਪਾਏ ਆ, ਇਸ ਕਰਕੇ ਪਰਮਾਤਮਾ ਦਾ ਮੈਂ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ।